ਫਾਦਰ ਸਾਹਿਬ ਨੇ ਸਾਰੀ ਉਮਰ ਲੋਕਾਂ ਦੀ ਸੇਵਾ ਕਰਦੇ ਕਰਦੇ ਜਿੱਦਵੀਂ ਮਜਾਰ ਦੀ ਸਾਡੀ ਛੋਟੀ ਜੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਦੀ ਜਿਹੜੀ ਸੇਵਾ ਹੈ ਉਹਨੂੰ ਜਾਰੀ ਰੱਖੀਏ ਤੇ ਅਸੀਂ ਆਪਣੇ ਹੋ ਲੋ ਪੂਰੀ ਕੋਸ਼ਿਸ਼ ਕਰਦੇ ਹੈਗੇ ਆਂ ਬਸ ਕੀ ਭਰਾ ਹੈਗੇ ਨਾਲ ਸਾਡੇ ਇਹਨਾਂ ਦੇ ਨਾਲ ਅਸੀਂ ਚੱਲੀ ਜੰਨੇ ਆ ਤੇ ਫਾਦਰ ਸਾਹਿਬ ਜਿਹੜੇ ਮਾਰਗ ਦਿਖਾਇਆ ਵੈ ਗਰੀਬਾਂ ਦੀ ਸੇਵਾ ਕਰਨੀ ਉਹ ਅਸੀਂ ਕਰੀ ਜੰਨੇ ਦੇਖੋ ਸਾਰਿਆਂ ਨੂੰ ਪਤਾ ਹੈ ਡਾਕਟਰ ਮੇਲाराम ਪਾਲਸਲ ਜੀ ਦਾ ਵੀ ਉਹ ਜ਼ਰੂਰਤਮੰਦਾਂ ਦੀ ਇੰਨੀ ਕਿ ਸੇਵਾ ਕਰਦੇ ਸੀਗੇ ਸਾਤ ਅਸੀਂ ਜੀ ਗੱਲ ਕਰੀ ਸਾਡੀ ਸੰਸਥਾ ਨੂੰ 23 ਸਾਲ ਹੋ ਗਏ ਜੀ ਸੇਵਾ ਕਰਦੇ ਜਦੋਂ ਅਸੀਂ ਸ਼ੁਰੂ ਸ਼ੁਰੂ ਵਿੱਚ ਸੇਵਾ ਸ਼ੁਰੂ ਕੀਤੀ ਸੀਗੀ ਅਸੀਂ ਬੜੇ ਛੋਟੇ ਸੀ ਸਿਵਲ ਹਸਪਤਾਲ ਦੇ ਵਿੱਚ ਇੱਕ ਮਰੀਜ਼ ਆ ਗਿਆ ਸੀ ਬੇਸਾਰਾ ਤੇ ਉਹਦੀ ਲੱਤ ਕੱਟਣੀ ਸੀਗੀ ਉਹਨੂੰ ਸ਼ੂਗਰ ਸੀ ਹਾਈ ਸ਼ੂਗਰ ਸੀ ਉੱਥੇ ਉਹਦਾ ਟ੍ਰੀਟਮੈਂਟ ਉਸ ਟਾਈਮ ਹੋਣੀ ਪਾਰਿਆ ਸੀ ਕਿਉਂਕਿ ਉਸ ਟਾਈਮ ਸਾਧਨ ਨਹੀਂ ਨਹੀਂ ਹੁੰਦੇ ਸੀਗੇ ਸਾਨੂੰ ਕਿਸੇ ਨੇ ਦੱਸ ਪਾਈ ਵੀ ਇੱਥੇ ਡਾਕਟਰ ਮੇਲਰ ਆ ਫੰਕਸ਼ਨ ਆ ਉਹ ਘੱਟ ਰੇਟ 'ਚ ਕਰ ਦੇਣਗੇ ਤੇ ਤੁਸੀਂ ਸਾਰੇ ਲੋਕਾਂ ਦੇ ਵਿੱਚ ਚਲੋ ਅਸੀਂ ਆਪਸ ਵਿੱਚ ਪੈਸੇ ਇਕੱਠੇ ਕਰ ਲਾਂਗੇ ਅਸੀਂ ਪੇਸ਼ੈਂਟ ਨੂੰ ਲੈ ਕੇ ਆਏ ਇੱਥੇ ਦਿਖਾਇਆ ਤੇ ਕਿਹਾ ਵੀ ਡਾਕਟਰ ਵੀ ਡਾਕਟਰ ਸਾਹਿਬ ਕਹਿੰਦੇ ਕੋਈ ਗੱਲ ਨਹੀਂ ਜਿਵੇਂ ਤੁਸੀਂ ਕਹੋਗੇ ਆਪਾਂ ਉਹਵੇਂ ਕਰ ਲਾਂਗੇ ਉਹਨਾਂ ਨੇ ਉਦੋਂ ਟੈਸਟ ਵਗੈਰਾ ਲਿਖੇ ਤੇ ਕਿਹਾ ਵੀ ਬਲੱਡ ਦਾ ਇਤਿਜਾਮ ਤੁਸੀਂ ਕਰ ਦਿਓ ਜਦੋਂ ਆਪਰੇਸ਼ਨ ਹੋ ਗਿਆ ਉਹਦੀ ਲੱਤ ਕੱਟਣੀ ਪੈਣੀ ਸੀ ਜੀ ਉਹਦੀ ਲੱਤ ਉੱਥੇ ਕੱਟਤੀ ਆਪਰੇਸ਼ਨ ਹੋਇਆ ਤਾਂ ਉਹ ਤਿੰਨ ਘੰਟੇ ਆਪਰੇਸ਼ਨ ਚੱਲਿਆ ਜਦੋਂ ਅਸੀਂ ਐਂਡ ਤੇ ਵੀ ਸਟਾਰਜ ਕਰਵਾਉਣ ਲਈ ਗਏ 5ਵੇਂ 6ਵੇਂ ਦਿਨ ਤਾਂ ਅਸੀਂ ਕਿਹਾ ਵੀ ਡਾਕਟਰ ਸਾਹਿਬ ਫੀਸ ਕਹਿੰਦੇ ਫੀਸ ਕਾ ਲਈ ਸਦਾ ਹਾਰਾ ਨਹੀਂ ਹੋ ਗਿਆ ਅਸੀਂ ਹਾਲਾਂਕਿ ਅਸੀਂ 12-13000 ਰੁਪਏ ਅਸੀਂ ਆਪਸ ਵਿੱਚ ਇਕੱਠਾ ਕੀਤਾ ਸੀਗਾ ਤੇ ਅਸੀਂ ਕਿਹਾ ਜੀ ਡਾਕਟਰ ਸਾਹਿਬ ਕੁਛ ਤਾਂ ਲੈ ਲਓ ਵੀ ਆਪਰੇਸ਼ਨ ਵੀ ਹੋਇਆ ਤੁਹਾ ਤਾਂ ਤੁਹਾਨੂੰ ਇਹ ਆਦੀ ਸੇਵਾ ਜਾਰੀ ਰੱਖੋ ਇਸ ਤਰ੍ਹਾਂ ਦੇ ਕੋਈ ਵੀ ਮਰੀ ਜਾਂਦਾ ਹੈਗਾ ਤਾਂ ਤੁਸੀਂ ਸਾਡੇ ਕੋਲੇ ਆਇਆ ਕਰੋ ਤੇ ਮੈਂ ਫ੍ਰੀ ਆਫ ਕੋਸਟ ਕਰ ਲਿਆ ਕਰੂੰਗਾ ਉਹ ਦਿਨ ਤੋਂ ਸਾਡਾ ਹੌਸਲਾ ਵਧਿਆ ਵੀ ਨਹੀਂ ਜੇ ਸਾਡੇ ਕੋਲ ਕੋਈ ਆ ਗਿਆ ਸੀ ਬੇਚੀ ਜੀ ਕੀ ਫੇਰ ਇਹਨਾਂ ਕੋਲ ਆ ਜਾਂਦੇ ਸੀ ਤੁਹਾਨੂੰ ਇੱਕ ਵੈਸੇ ਵੀ ਯਾਦ ਕਰਾ ਦਿੰਦਾ ਵੀ ਮੇਲਾ ਰਾਮ ਹਸਪਤਲ ਦੇ ਉੱਤੇ ਨਾ ਪਹਿਲਾਂ ਝੁੱਗੀਆਂ ਹੁੰਦੀਆਂ ਸੀ ਬਹੁਤ ਸਾਰੀਆਂ ਝੁੱਗੀਆਂ ਵਾਲਿਆਂ ਦੇ ਕਿਸੇ ਨੇ ਸਰਟੀਫਿਕੇਟ ਵਾਜੇ ਕਿਸੇ ਦੇ ਕੋਈ ਪ੍ਰੈਗਨਨਸੀ ਦਾ ਕੋਈ ਕੇਸ ਹੁੰਦਾ ਸੀ ਕਿਸੇ ਦੇ ਵੀ ਹੋ ਜਾਂਦਾ ਸੀ ਸਾਰੇ ਝੁੱਗੀ ਵਾਲੇ ਜਦੋਂ ਅਸੀਂ ਕੇਸ ਚੱਕਣ ਜਾਂਦੇ ਐਂਬੂਲੈਂਸ ਤੇ ਸਾਨੂੰ ਕਹਿੰਦੇ ਮੇਲਾ ਰਾਮ ਹਸਪਤਲ ਲੈ ਜਾਓ ਤੇ ਅ ਅਸਾਬੂ ਉਥੇ ਬਾਤ ਤੋਂ ਸਮਝ ਆਈ ਜਦੋਂ ਅਸੀਂ ਮਰੀਜ਼ ਦਾ ਆਪਰੇਸ਼ਨ ਕਰਾਇਆ ਵੀ ਇੱਥੇ ਉਹ ਸਾਰਿਆਂ ਦੇ ਵਾਸਤੇ ਇੱਥੇ ਉਹ ਸਿਵਲ ਹਸਪਤਾਲ ਤੋਂ ਹੀ ਵਧੀਆ ਸੇਵਾਵਾਂ ਫ੍ਰੀ ਚ ਦਿੰਦੇ ਹੋਏ ਸੀਗੇ ਸਾਰੇ ਝੁੱਗੀ ਵਾਲੇ ਇਹਨਾਂ ਦੇ ਸਾਰੇ ਬੈਠੇ ਸੀਗੇ ਤੇ ਅੱਜ ਅਸੀਂ ਡਾਕਟਰ ਭਪਿੰਦਰ ਵਾਦਸਲ ਜੀ ਦਾ ਵੀ ਧੰਨਵਾਦ ਕਰਦੇ ਆ ਵੀ ਉਹ ਵੀ ਉਹਨਾਂ ਦੇ ਲਕਸ਼ੇ ਕਦਮ ਦੇ ਉੱਤੇ ਚੱਲਦੇ ਹੋਏ ਉਸੇ ਤਰ੍ਹਾਂ ਗਰੀਬਾਂ ਦੀ ਵਾਧ ਚੜ ਕੇ ਮਦਦ ਕਰਦੇ ਆ ਤੇ ਡਾਕਟਰ ਮੇਲਾ RAM ਜੀ ਦਾ ਜਿਹੜਾ ਇਨਸਾਨੀਅਤ ਵਾਲਾ ਇੱਕ ਚਲਾਇਆ ਹੋਇਆ ਰਸਤਾ ਸੀਗਾ ਉਸ ਨੂੰ ਇਹਨਾਂ ਨੇ ਉਮੀਦ ਵੱਧ ਛੱਡ ਕੇ ਜਿਹੜਾ ਜਾਰੀ ਰੱਖਿਆ ਹੋਇਆ ਤੇ ਅਸੀਂ ਧੰਨਵਾਦ ਕਰਦੇ ਹਾਂ ਇਸ ਵੱਲ ਦਾ ਕਿ ਸਾਰੇ ਲੋਕ ਜਿਹੜੇ ਡਾਕਟਰ ਮੇਲਾਰਾਮ ਵਾਦਸਲ ਜੀ ਦੇ ਨਾਲ ਜੁੜੇ ਸੀ ਡਾਕਟਰ ਭਪਿੰਦਰ ਵਾਦਸਲ ਜੀ ਦੇ ਨਾਲ ਜੁੜੇ ਹੋਏ ਐ ਅੱਜ ਉਹ ਸਾਰੇ ਵੱਧ ਛੱਡ ਕੇ ਇੱਥੇ ਆ ਰਹੇ ਹੈਗੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਤੇ ਇਹੀ ਸੱਚੀ ਸੱਚੀ ਸ਼ਰਧਾਂਜਲੀ ਹੁੰਦੀ ਹੈ ਜੀ ਦੇਖੋ ਜੀ ਜਿਹੜੇ ਡਾਕਟਰਸ ਹੁੰਦੇ ਹੈਗੇ ਇਹ ਫੈਮਿਲੀ ਤੋਂ ਰੱਜੇ ਪੁੱਜੇ ਹੁੰਦੇ ਆ ਖਾਣੇ ਸਾਰਿਆਂ ਨੇ ਦੇਖੋ ਦੋ ਰੋਟੀਆਂ ਹੀ ਹੁੰਦੀ ਐ ਪਰ ਜੇ ਆਪਾਂ ਲੋਕਾਂ ਦਾ ਇਸ ਤਰ੍ਹਾਂ ਭਲਾ ਕਰੀਏ ਨਾ ਜੀ ਅੱਗੇ ਬਹੁਤ ਆਉਂਦਾ ਜਿੰਦਗੀ ਦੇ ਵਿੱਚ ਨਾ ਅੱਗੇ ਕੰਮ ਬਹੁਤ ਆਉਂਦਾ ਆਪਣੀਆਂ ਦੁੱਖ ਤਕਲੀਫਾਂ ਆਪਣੇ ਬੱਚੇ ਜਿਹੜੇ ਹੈ ਵੈਲ ਸੈਟਲਡ ਹੋ ਜਾਂਦੇ ਹੈਗੇ ਆ ਕਿਸੇ ਚੀਜ਼ ਦੀ ਕੋਈ ਤਕਲੀਫ ਨਹੀਂ ਹੁੰਦੀ ਬੰਦੇ ਨੂੰ ਕੋਈ ਤਕਲੀਫ ਹੁੰਦੀ ਹੈ ਤਾਂ ਉਹਦੇ ਨਾਲ ਹਜ਼ਾਰਾਂ ਬੰਦਾ ਆ ਕੇ ਖੜ ਜਾਂਦਾ ਬਿਨਾਂ ਆਵਾਜ਼ ਮਾਰੇ ਤਾਂ ਪੈਸਾ ਹੀ ਸਾਰਾ ਕੁਝ ਨਹੀਂ ਹੁੰਦਾ ਜੇ ਪਰਮਾਤਮਾ ਨੇ ਕਿਸੇ ਜੋਗੇ ਕਿਸੇ ਨੂੰ ਬਣਾਇਆ ਹੈਗਾ ਤਾਂ ਉਸ ਉਹ ਜਿਹੜੇ ਵੀ ਪ੍ਰੋਫੈਸ਼ਨ ਦੇ ਵਿੱਚ ਹੈ ਚਾਹੇ ਜੇ ਉਹ ਡਾਕਟਰ ਹੈ ਚਾਹੇ ਉਹ ਐਡਵੋਕੇਟ ਹੈ ਚਾਹੇ ਜੇ ਕੋਈ ਬਿਜ਼ਨਸਮੈਨ ਹੈ ਚੰਗਾ ਉਹਨੂੰ ਉਹਦੇ ਵਿੱਚ ਆਪ ਦਾ ਕੁਛ ਨਾ ਕੁਛ ਜਿਹੜਾ ਸ਼ੇਅਰ ਹੈਗਾ ਜ਼ਰੂਰ ਤਮੰਦਾ ਵਾਸਤੇ ਕੱਢਣਾ ਚਾਹੀਦਾ ਕਿਸੇ ਵੀ ਤਰੀਕੇ ਨਾਲ ਠੀਕ ਹੈ